ਮੈਨੂੰ ਹੁਸਨਾਂ ਦੀ ਰਾਣੀ ਦੇ ਖਿਤਾਬ ਮਿਲਦੇ, ਮੈਂ ਮਿਲਾਂ ਨਾ ਕਿਸੇ ਨੂੰ, ਮੇਰੇ ਖਾਬ ਮਿਲਦੇ, ਮੇਰੇ ਖਾਬ ਮਿਲਦੇ। ਵੇ ਮੈਂ ਕੇਤਕੀ ਦੇ ਫੁੱਲਾਂ ਦੀ ਸੁਗੰਧ ਲੱਗਦੀ, ਕੁੜੀ ਜਦੋਂ ਬੋਲਦੀ ਤਾਂ ਖੰਡ ਲੱਗਦੀ, ਖੰਡ ਲੱਗਦੀ। ਸਾਰੇ ਕਹਿੰਦੇ ਅੰਬਰਾਂ ਦਾ ਚੰਦ ਲੱਗਦੀ, ਚੰਦ ਲੱਗਦੀ। ਕੁੜੀ ਜਦੋਂ ਬੋਲਦੀ ਤਾਂ ਖੰਡ ਲੱਗਦੀ, ਖੰਡ ਲੱਗਦੀ।
ਮਿਹਨਤ ਤਾਂ ਲੱਗਦੀ ਚੁੱਲ੍ਹੇ ਨੂੰ, ਵੇਖ ਲਓ।
ਸਾਰੇ ਕਹਿੰਦੇ ਅੰਬਰਾਂ ਦਾ ਚੰਦ ਲੱਗਦੀ, ਚੰਦ ਲੱਗਦੀ। ਕਾਲੇ ਟਿੱਕੇ ਆਉਂਦੇ ਮੈਨੂੰ ਗਿਫਟਾਂ 'ਚ, ਕਹਿੰਦੇ ਲਾ ਕੇ ਰੱਖੋ ਜੀ, ਨਜ਼ਰ ਲੱਗ ਜਾਵੇ ਨਾ। ਪਰੀਆਂ ਨੂੰ ਮਾਤ ਮੇਰਾ ਹੁਸਨ ਪਾਵੇ ਜੀ ਪਾਵੇ, ਅਜੇ ਕੁੜੀ ਬਾਹਲਾ ਕੁਝ ਲਾਵੇ ਨਾ। ਮੋਟੀ ਮੋਟੀ ਅੱਖ ਮੇਰੀ ਕਰਦੀ ਅਟੈਕ, ਮੈਨੂੰ ਦੇਖ ਦੇਖ ਬਿਨਾਂ ਪੀਤੇ ਹੋਈ ਜਾਣ ਟੈਟ। ਜਿਹੜੀ ਸੌਖੀ ਨਹੀਂ ਉਹ ਖੁੱਲਦੀ, ਉਹ ਗੰਢ ਲੱਗਦੀ। ਕੁੜੀ ਜਦੋਂ ਬੋਲਦੀ ਤਾਂ ਖੰਡ ਲੱਗਦੀ, ਖੰਡ ਲੱਗਦੀ।
ਮੱਖਣੀ।
ਸਾਰੇ ਕਹਿੰਦੇ ਅੰਬਰਾਂ ਦਾ ਚੰਦ ਲੱਗਦੀ, ਚੰਦ ਲੱਗਦੀ। ਕੁੜੀ ਜਦੋਂ ਬੋਲਦੀ ਤਾਂ ਖੰਡ ਲੱਗਦੀ, ਖੰਡ ਲੱਗਦੀ। ਸਾਰੇ ਕਹਿੰਦੇ ਅੰਬਰਾਂ ਦਾ ਚੰਦ ਲੱਗਦੀ, ਚੰਦ ਲੱਗਦੀ। ਡਾਇਮੰਡ ਕੰਨਾਂ ਦੇ ਵਿੱਚ ਸ਼ਾਈਨ ਕਰਦੇ ਵੇ, ਉਹ ਤੋਂ ਜ਼ਿਆਦਾ ਸ਼ਾਈਨ ਕਰੇ ਮੇਰਾ ਕੋਕਾ। ਮੂੰਹ ਤੇ ਨਹੀਂ ਉਹ ਕਰਦੇ ਤਾਰੀਫਾਂ ਥੱਕਦੇ, ਕਹਿੰਦੇ ਕੁੜੀ ਕਾਹਦੀ ਮੂਨ ਦਾ ਏ ਟੋਟਾ। ਪਿੱਛੇ ਪਿੱਛੇ ਆਉਂਦੇ ਮੇਰੀ ਚਾਲ ਵੇਂਹਦੇ ਮੁੰਡੇ, ਕੀਤੀ ਗੁੱਤ ਮੈਂ ਫਰੈਂਚ ਦੇਖਦੇ ਨੇ ਵਾਲ ਦਿੰਦੇ। ਕਹਿੰਦੇ ਜੂਨ ਦੇ ਮਹੀਨੇ ਵਿੱਚ ਠੰਡ ਲੱਗਦੀ। ਕੁੜੀ ਜਦੋਂ ਬੋਲਦੀ ਤਾਂ ਖੰਡ ਲੱਗਦੀ, ਖੰਡ ਲੱਗਦੀ।
ਵੇਖ ਲਓ, ਛਾਣਿਆ ਆਪਾਂ ਡੱਬੇ 'ਚ ਛਾਣਨੀ ਦੇ ਨਾਲ। ਵੇਖ ਲਓ ਕਿੰਨਾ ਵਧੀਆ ਨਿਕਲਿਆ ਘਿਓ।